18ਵਾਂ ਸਲਾਨਾ ਛਿੰਝ ਮੇਲਾ ਲੱਖਾਂ ਦੇ ਦਾਤੇ ਦਾ ਭਗਤ ਰੱਖਾ ਸਿੰਘ ਉੱਪਲ ਮੈਮੋਰੀਅਲ ਸਟੇਡੀਅਮ ਪਿੰਡ ਉੱਪਰ ਖਾਲਸਾ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਪੰਜਾਬ ਦੀਆਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉੱਪਲ ਖਾਲਸਾ ਪਿੰਡ ਵੱਲੋਂ ਸਰਪੰਚ ਸਾਹਿਬ ਦਾ, ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦਾਸ ਤੇਗ ਬਹਾਦਰ ਗੁਰਦੁਆਰਾ ਟਰੱਸਟੀ ਸੁਰਜੀਤ ਸਿੰਘ ਉੱਪਲ ਵੱਲੋਂ, ਜਿਹੜਾ ਚੇਅਰਮੈਨ ਹੈ, ਉਹਨਾਂ ਵੱਲੋਂ ਮੈਂ ਭੇਜਿਆ ਸੀ ਔਰ ਉਹਨਾਂ ਨੂੰ ਕਿਹਾ ਸੀ ਕਿ ਜਾ ਕੇ ਜ਼ਰੂਰ ਦਰਸ਼ਨ ਕਰਕੇ ਆਏ ਸਰਪੰਚ ਸਾਹਿਬ ਦੇ ਤਾਂ ਪਿੰਡ ਦੀ ਕਮੇਟੀ ਦੇ। ਮੈਂ ਬਹੁਤ ਧੰਨਵਾਦ ਕਰਦਾ ਕਮੇਟੀ ਦਾ, ਪਿੰਡ ਦਾ, ਨਗਰ ਨਿਵਾਸੀਆਂ ਦਾ। ਮੇਰੇ ਵੱਲੋਂ ਬਹੁਤ ਬਹੁਤ thank you very much. ਜੋ ਵੀ ਤੁਸੀਂ ਦੇ ਸਕਦੇ ਹੋ, ਉਹ ਕਰ ਸਕਦੇ ਹੋ, ਮੈਂ ਤੁਹਾਡੇ ਨਾਲ ਹਾਂ। ਬਾਕੀ ਜੋ ਸਰਪੰਚ ਸਾਹਿਬ ਹੈ, ਆਖਰੀ ਫੈਸਲਾ ਇਹਨਾਂ ਦਾ ਹੈ, ਕਮੇਟੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਹਿਲਾਂ ਤਾਂ NRI ਵੀਰਾਂ ਦਾ, ਜਿਹੜੇ ਅੰਕਲ ਜੀ ਹੋਣੀਂ ਆਏ ਆ ਔਰ ਸੁਰਜੀਤ ਸਿੰਘ ਜੱਜ ਹੋਣਾਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਹਰ ਸਾਲ ਉਹ ਛਿੰਝ ਲਈ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ ਔਰ ਅਸੀਂ ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਆਏ ਅੰਕਲ ਹੋਣਾਂ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਦੇਖੋ ਜੀ, ਹਰ ਸਾਲ ਕੁਛ ਨਾ ਕੁਛ ਚੇਂਜ ਹੁੰਦਾ ਹੀ ਜਾਂਦਾ ਜੀ। ਅੱਗੇ ਨਾਲੋਂ ਐਤਕੀਂ ਹੋਰ ਬਹੁਤ ਵਧੀਆ ਢੰਗ ਦੇ ਨਾਲ ਛਿੰਝ ਮੇਲਾ ਕਰਵਾਇਆ ਜਾ ਰਿਹਾ। ਦੇਖੋ ਜੀ, ਅਸੀਂ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਸਾਡੇ ਸਟੇਡੀਅਮ ਦੇ ਵਿੱਚ ਰੋਜ਼ ਸ਼ਾਮ ਨੂੰ ਬੱਚੇ ਆਉਂਦੇ ਆ ਮਿਹਨਤ ਕਰਨ। ਅਸੀਂ ਇਹ ਕਹਿੰਦੇ ਆ ਵੀ ਆਪਦੀ ਮਿਹਨਤ ਕਰਨ ਔਰ ਨਸ਼ਿਆਂ ਤੋਂ ਆਪਦਾ ਪਰਹੇਜ਼ ਰੱਖਣ। ਅਸੀਂ ਉਹਨਾਂ ਨੂੰ ਜਿੰਨੇ ਵੀ ਜੋਗੇ ਹੈਗੇ ਆ, ਅਸੀਂ ਉਹਨਾਂ ਦਾ ਹਰ ਟਾਈਮ ਸਹਿਯੋਗ ਦੇਵਾਂਗੇ। ਜਿਹੜੀ ਚੀਜ਼ ਸਾਨੂੰ ਕਹਿਣਗੇ, ਅਸੀਂ ਉਹਨਾਂ ਲਈ ਹਾਜ਼ਰ ਕਰਾਂਗੇ। ਵੀਰਾਂ ਦਾ ਜੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ ਸਾਡੇ ਨਗਰ ਨੂੰ, ਔਰ ਸੁਰਜੀਤ ਸਿੰਘ ਜੱਜ ਹੋਣਾਂ ਦਾ ਅੰਕਲ ਹੋਣਾ ਜਿਹੜਾ ਸਾਡੇ ਨਗਰ ਨੂੰ ਬਾਹਲਾ ਸਹਿਯੋਗ ਆ ਜੀ। ਉਹਨਾਂ ਨੇ ਦੇਖੋ ਸਾਡੇ ਸਟੇਡੀਅਮ ਲਈ ਬਹੁਤ ਜ਼ਿਆਦਾ ਕੰਮ ਕੀਤਾ। ਉਸ ਤੋਂ ਬਾਅਦ ਸਾਡਾ ਜੋ ਪਿੰਡ ਦਾ ਸੀਵਰੇਜ ਆ, ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਸਹਿਯੋਗ ਉਹਨਾਂ ਦਾ ਹੀ ਪਾਇਆ ਹੋਇਆ। ਉਸ ਤੋਂ ਬਾਅਦ ਇਹ ਪਿੰਡ ਵਿੱਚ ਲਾਇਬ੍ਰੇਰੀ ਬਣਾਈ ਆ, ਉਹਦੇ ਵਿੱਚ ਵੀ ਉਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਅਸੀਂ ਉਹਨਾਂ ਦਾ ਬਹੁਤ ਬਹੁਤ, ਸਾਰੇ NRI ਭਰਾਵਾਂ ਦਾ, ਜਿੰਨੇ ਵੀ ਸਾਡੇ ਬਾਹਰ NRI ਭਰਾ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਉਹ ਸਾਡੇ ਨਗਰ ਨੂੰ ਸਾਰੇ ਹੀ NRI ਭਰਾ ਜਿੰਨੇ ਆ, ਵੱਧ ਤੋਂ ਵੱਧ ਸਹਿਯੋਗ ਦੇ ਰਹੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਸਰਦਾਰ ਅਮਰਜੀਤ ਸਿੰਘ ਜੀ, ਦੂਸਰਾ ਪਟਕਾ ਹੈਗਾ ਸਰਦਾਰ ਸੰਤੋਖ ਸਿੰਘ ਜੀ, ਤੀਸਰਾ ਪਰਿਵਾਰ ਹੈਗਾ ਕਰਮ ਸਿੰਘ, ਕਰਮ ਰਾਮ ਜੀ, ਉਹਨਾਂ
ਉਹਨਾਂ ਨੂੰ ਬੇਨਤੀ, ਖਾੜੇ ਦੇ ਵਿੱਚ ਆਓ ਜੀ ਸਾਰਾ ਪਰਿਵਾਰ।
ਅਵਤਾਰ ਸਿੰਘ ਸਨ ਆਫ ਰਛਪਾਲ ਸਿੰਘ ਤਾਰੀ, ਸਾਡਾ ਵੀਰ ਲਗਾਤਾਰ ਸੇਵਾਵਾਂ ਨਿਭਾ ਰਿਹਾ, ਉਹਨਾਂ ਦੇ ਪਰਿਵਾਰ ਵੱਲੋਂ 5100 ਰੁਪਏ ਦੀ ਸੇਵਾ। ਇਹਨਾਂ ਤੋਂ ਬਾਅਦ ਹਰਦੀਪ ਸਿੰਘ ਸਨ ਆਫ ਸ਼ਿਕਾਰਾ ਸਿੰਘ ਕੱਕਿਆਂ ਦੇ ਉੱਪਰ ਜਗੀਰ ਵਾਲੇ, ਇਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਇੱਥੇ ਬੈਠਾ ਹੋਵੇ, ਆ ਕੇ ਆਪਣਾ ਸਨਮਾਨ ਪ੍ਰਾਪਤ ਕਰੇ ਜੀ।
ਭਾਈ ਸ਼ੀਨੂ ਮਥੁਰਾ ਤੇ ਰਾਹੁਲ ਦੇ ਲੱਡੂ ਵਾਲਾ ਯਾਰ, ਕਿਉਂ ਨਹੀਂ ਖਾੜੇ ਜਾ ਰਹੇ? ਅਸੀਂ 31,000 ਦੀ ਕੁਸ਼ਤੀ ਦੀ ਹਰ ਰੋਜ਼ ਲੱਗਿਆ ਕਰਾਉਣ। ਸੁਰਗਵਾਸੀ ਸਰਦਾਰ ਅਮਰਜੀਤ ਸਿੰਘ ਜੀ ਚੱਕੀ ਵਾਲੇ ਪਰਿਵਾਰ ਨੂੰ ਬੇਨਤੀ ਹੈ, ਇੱਕ ਵਾਰੀ ਖਾੜੇ ਦੇ ਵਿੱਚ ਆ ਜਾਓ ਤੇ 31,000 ਵਾਲੀ ਕੁਸ਼ਤੀ ਸਾਡੇ ਮੱਖਣ ਸ਼ੇਰਪੁਰੀ ਜੀ ਬੁਲਾ ਕੇ ਉਸ ਪਰਿਵਾਰ ਨੂੰ ਫੋਟੋ।
ਸਪੈਸ਼ਲ ਕੁਸ਼ਤੀਆਂ ਜਿਹੜੀਆਂ ਚੱਲ ਰਹੀਆਂ, ਇਸ ਤੋਂ ਬਾਅਦ ਫਾਈਨਲ ਸ਼ੁਰੂ ਹੋਏਗੀ। ਸਰਬਪ੍ਰੀਤ ਜੀ ਕਰ ਲਓ।
ਪਰਵਿੰਦਰ ਸਿੰਘ ਸਨ ਆਫ ਕੁਲਦੀਪ ਸਿੰਘ, ਪਰਵਿੰਦਰ ਸਿੰਘ ਸਨ ਆਫ ਕੁਲਦੀਪ ਸਿੰਘ, ਇਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਕੈਨੇਡਾ ਤੋਂ ਸਾਡਾ ਵੀਰ ਜੁੜਿਆ, ਲਾਈਵ ਤੱਕ ਰਿਹਾ ਬਿੰਦਾ ਸਾਡਾ ਵੀਰ, ਇਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਇੱਥੇ ਬੈਠਾ ਹੋਵੇ, ਆ ਕੇ ਆਪਣਾ ਸਨਮਾਨ। ਗੁਰਪਾਲ ਸਿੰਘ ਚੀਮਾ। ਇਹਨਾਂ ਤੋਂ ਬਾਅਦ ਹਰਦੀਪ ਸਿੰਘ ਜਗੀਰ ਕੌਰ, ਸੁਪੁੱਤਰ ਸਵਰਗਵਾਸੀ ਰਘਵੀਰ ਦੀ ਯਾਦ ਵਿੱਚ ਸਪੇਨ ਵਾਲੇ ਪਰਿਵਾਰ ਵੱਲੋਂ ਟਰੋਫੀਆਂ ਦੀ ਸੇਵਾ, ਉਹਨਾਂ ਦੇ ਪਰਿਵਾਰ ਦੇ ਮੈਂਬਰ ਗੋਪੀ ਸਾਡੇ ਵੀਰ ਦਾ ਭਾਣਜਾ ਮੋਹਿਤ ਸਾਡੇ ਦਰਮਿਆਨ ਪੁੱਜਾ। ਕਮੇਟੀ ਨੂੰ ਬੇਨਤੀ ਕਰਦਾ ਕਿ ਬੜੇ ਅਦਬ ਸਤਿਕਾਰ ਨਾਲ ਉਹਨਾਂ ਨੂੰ ਲੈ ਕੇ ਆਓ ਜੀ।
ਭਾਈ 31,000 ਦੀ ਕੁਸ਼ਤੀ ਦੇ ਦੋਨੋਂ ਪਹਿਲਵਾਨ ਬਿਲਕੁਲ ਸਾਡੇ ਅਖਾੜੇ ਦੇ ਲਾਗੇ ਆ ਜਾਓ, ਸਟੇਜ ਦੇ ਸਾਹਮਣੇ ਆ ਜਾਓ। ਅਸੀਂ ਸੁਰਗਵਾਸੀ ਅਮਰਜੀਤ ਸਿੰਘ ਜੀ ਚੱਕੀ ਵਾਲੇ ਪਰਿਵਾਰ ਨੂੰ ਬੇਨਤੀ ਕਰਦੇ ਹਾਂ, ਇੱਕ ਵਾਰੀ ਖਾੜੇ 'ਚ ਆ ਕੇ ਹੱਥ ਮਿਲਾ ਕੇ, ਇਹ ਕੁਸ਼ਤੀ 31,000 ਦੀ ਤੁਹਾਡੇ ਪਰਿਵਾਰ ਵੱਲੋਂ ਕਰਾਈ ਜਾਣੀ ਹੈ। ਜ਼ਰੂਰ ਜਲਦੀ ਖਾੜੇ ਦੇ ਵਿੱਚ ਆ ਜਾਓ। ਦੋਨੋਂ ਪਹਿਲਵਾਨ ਸ਼ਾਮ ਮਥੁਰਾ ਖਾੜੇ ਤੇ ਪੁੱਜੇ। ਮੈਂ ਬੇਨਤੀ ਕਰਾਂ ਚੁੰਮਾ ਸ਼ਾਹਕੋਟ, ਇਹ ਵੀ ਮਾਲਕ ਜਲਦੀ ਆ ਜਾਓ ਸਾਡੇ ਲਾਗੇ ਬਈ। ਦੀਪਾ ਨੂਰਮਹਿਲ ਤੇ ਬਿੱਲਾ ਗਾਂਧਰਾ, ਇਹ ਵੀ ਖਾੜੇ ਦੇ ਵਿੱਚ ਆਓ ਦੋਨੋਂ ਪਹਿਲਵਾਨ ਅਗਲੀ ਕੁਸ਼ਤੀ ਲਈ। ਅਗਲੀ ਕੁਸ਼ਤੀ ਲਈ ਬਿੱਲੂ ਗਾਂਧਰਾ ਤੇ ਦੀਪਾ ਨੂਰਮਹਿਲ। ਚਲੋ ਖਾੜੇ 'ਚ ਦੋਨੋਂ ਪਹਿਲਵਾਨ, ਹੱਥ ਖੜਾ ਕਰਕੇ ਬਿੱਲੂ ਗਾਂਧਰਾ।
ਹਰਦੀਪ ਸਿੰਘ ਸਨ ਆਫ ਸ਼ਿੰਗਾਰਾ ਸਿੰਘ ਕੱਕਿਆਂ ਦੇ ਸਿੰਘ ਬਾਰੀਆਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਇੱਥੇ ਬੈਠਾ ਹੋਵੇ, ਆ ਕੇ ਆਪਣਾ ਸਨਮਾਨ ਪ੍ਰਾਪਤ ਕਰੇ ਜੀ।
ਭਾਈ ਗੋਲਡੀ ਸਿੰਘ ਤੇ ਹੁਸੈਨ ਹੇਰਾ, ਇਹ ਵੀ ਖਾੜੇ ਦੇ ਵਿੱਚ ਆਓ ਦੋਨੋਂ ਪਹਿਲਵਾਨ। ਹੁਸੈਨ ਪਹਿਲਵਾਨ ਨੂੰ ਬੇਨਤੀ, ਹੇਰਾ ਖਾੜੇ 'ਚ ਆ ਜਾਓ ਦੋਨੋਂ ਪਹਿਲਵਾਨ।
ਉਧਰ ਰਾਜ ਬਹਾਦਰ ਸੰਦੀਪ ਜੀ ਪੱਤਰਕਾਰ।
ਪਰਵਿੰਦਰ ਸਿੰਘ ਸਨ ਆਫ ਕੁਲਦੀਪ ਸਿੰਘ।
31 ਵਾਲੀ ਕੁਸ਼ਤੀ 31,000 ਵਾਲੇ ਦੋਵੇਂ ਮੱਲ ਸ਼ਿਆਮ।
ਛਿੰਝ ਜੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਛਿੰਝ ਕਮੇਟੀ ਪਿੰਡ ਉੱਪਲ ਖਾਲਸਾ ਵੱਲੋਂ 18ਵਾਂ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ।
ਸਭ ਤੋਂ ਵੱਧ ਤੋਂ ਵੱਧ ਭਲਵਾਨ ਕੁਸ਼ਤੀਆਂ ਕਰਦੇ ਹਨ। ਇੱਥੇ ਵੱਧ ਤੋਂ ਵੱਧ ਇਨਾਮ ਦਿੱਤੇ ਜਾਂਦੇ ਹਨ। ਡਿਸਿਪਲਨ ਦੇ ਵਿੱਚ ਛਿੰਝ ਮੇਲਾ ਕਰਵਾਇਆ ਜਾਂਦਾ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੋਟੀ ਦੇ ਭਲਵਾਨ ਕੁਸ਼ਤੀਆਂ ਕਰ ਰਹੇ ਹਨ। ਸਭ ਤੋਂ ਵੱਧ ਤੋਂ ਵੱਧ ਸੰਗਤ ਆਣ ਕੇ ਸਹਿਯੋਗ ਦੇ ਰਹੀ ਆ। ਪਟਕੇ ਦਾ ਇਨਾਮ ਜੀ 1,11,000 ਪਹਿਲੇ ਪਟਕੇ ਦੀ ਕੁਸ਼ਤੀ ਦਾ ਇਨਾਮ, ਦੂਸਰੇ ਪਟਕੇ ਦੀ ਕੁਸ਼ਤੀ ਦਾ ਇਨਾਮ 51,000 ਰੁਪਈਆ, ਤੀਸਰੇ ਪਟਕੇ ਦੀ ਕੁਸ਼ਤੀ ਦਾ ਇਨਾਮ 31,000 ਰੁਪਈਆ ਰੱਖਿਆ ਗਿਆ ਜੀ। ਉਮੇਸ਼ ਮਥਰਾ ਜੀ ਤੇ ਪਲਵਿੰਦਰ ਕਹਾਲੀ ਆਉਣਗੇ ਜੀ। ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਵੀ ਉਹਨਾਂ ਨੂੰ ਖੇਡਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਸਾਡੇ ਨਗਰ ਦੇ ਵਿੱਚ ਉਪਰਾਲਾ ਕਰ ਰਹੇ ਆ, ਰੋਜ਼ਾਨਾ ਸ਼ਾਮ ਨੂੰ ਬੱਚਿਆਂ ਦੀਆਂ ਕੁਸ਼ਤੀਆਂ ਕਰਾਈਆਂ ਜਾਂਦੀਆਂ, ਕਬੱਡੀ ਦੇ ਮੈਚ ਕਰਾਏ ਜਾਂਦੇ ਆ। ਅਵਤਾਰ ਸਿੰਘ ਤਾਰੀ ਕੋਚ, ਅਨਮੋਲ ਕੋਚ ਸਪੈਸ਼ਲ ਤੌਰ ਤੇ ਬੱਚਿਆਂ ਦਾ ਭਵਿੱਖ ਨੂੰ ਬਹੁਤ ਫਰਕ ਪੈ ਰਿਹਾ ਹੈ।
ਵਾਲੇ ਚੀਰ ਕੇ ਚੜਾ ਜੱਟੀਏ, ਜੱਟ ਨਾ ਜੱਟੀਏ, ਜੱਟ ਤੋਂ ਜਵਾਨੀ ਤੇਰੇ ਨਾਲ ਜੱਟੀਏ।
ਬੀਬੀ ਜੀ ਕਹਿੰਦੇ ਆ, ਕਹਿੰਦੇ ਸਾਡੇ ਘਰ ਤੋਂ ਚੁਬਾਰਾ ਤੇਰਾ ਦੂਰ ਮਿੱਤਰਾ। ਮੈਂ ਬੀਬੀ ਨੂੰ ਇੱਕ ਸਲਾਹ ਦਿੰਦਾ, ਜੇ ਇਹਦਾ ਚੁਬਾਰਾ ਦੂਰ ਆ, ਉਹਨੂੰ ਰਹਿਣ ਦੇ, ਮੇਰਾ ਘਰ ਨੇੜੇ, ਉੱਥੇ ਆ ਜੀ।
ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਭਰਾ ਡਾਕਟਰ ਦਵਿੰਦਰਪਾਲ ਜੀ, ਮਿਹਰਬਾਨੀ। ਬਹੁਤ ਹੀ ਪੁਰਾਣੇ ਮਿੱਤਰਾਂ ਚੋਂ, ਜੀਵਨ ਦੀਆਂ ਸ਼ੁਰੂਆਤੀਆਂ ਚੋਂ। Thank you, ਮਿਹਰਬਾਨੀ। ਚਾਹਲ ਸਾਹਿਬ, ਜਿਉਂਦੇ ਰਹੋ, ਵਸਦੇ ਰਹੋ। Thank you, ਮਿਹਰਬਾਨੀ ਜੀ।
25 ਕਿੱਲਿਆਂ ਚ ਕੋਠੀ, ਦੂਰੋਂ ਦਿਸਦਾ ਚੁਬਾਰਾ। 25 ਕਿੱਲਿਆਂ ਚ ਕੋਠੀ, ਦੂਰੋਂ ਦਿਸਦਾ ਚੁਬਾਰਾ। ਐਵੇਂ ਖੁਰਲੀ ਵੇ ਕੱਚੀ, ਲਾਉਣਾ ਮਿੱਟੀ ਨਾ ਕਿਨਾਰਾ। ਖੁਰਲੀ ਵੇ ਕੱਚੀ, ਲਾਉਣਾ ਮਿੱਟੀ ਨਾ ਕਿਨਾਰਾ। ਸਾਰੀ ਉਮਰ ਕਰੇ ਸਰਦਾਰੀ, ਤੂੰ ਤਾਂ ਵਿੱਚ ਖੇਡਿਆ ਕਰੀਂ। ਮੁੰਡਾ ਤਾਏ ਦਾ ਲੱਗਾ ਪਟਵਾਰੀ, ਲੋਕਾਂ ਵਿੱਚ ਖੇਡਿਆ ਕਰੀਂ। ਮੁੰਡਾ ਤਾਏ ਦਾ ਲੱਗਾ ਪਟਵਾਰੀ, ਲੋਕਾਂ ਵਿੱਚ ਖੇਡਿਆ ਕਰੀਂ।
ਹੋਵੇ ਠੰਡੇ ਜਿਹੇ ਸੁਭਾਅ ਦਾ।
ਅੱਛਾ, ਅੱਛਾ।
ਰਹੇ ਹੱਸਦਾ ਹਸਾਉਂਦਾ। ਹੋਵੇ ਠੰਡੇ ਜਿਹੇ ਸੁਭਾਅ ਦਾ। ਅੱਛਾ, ਹਾਂ। ਰਹੇ ਹੱਸਦਾ ਹਸਾਉਂਦਾ। ਮੈਨੂੰ ਜੀਤ ਜੀਤ ਕਹਿ ਕੇ ਰਹੇ ਪਿਆਰ ਨਾਲ ਬੁਲਾਉਂਦਾ।
ਜੀਤ, ਓਏ ਜੀਤ।
ਹੋਵੇ ਠੰਡੇ ਜਿਹੇ ਸੁਭਾਅ ਦਾ, ਹੋਵੇ ਠੰਡੇ ਜਿਹੇ ਸੁਭਾਅ ਦਾ, ਰਹੇ ਹੱਸਦਾ ਹਸਾਉਂਦਾ। ਹੋਵੇ ਠੰਡੇ ਜਿਹੇ ਸੁਭਾਅ ਦਾ, ਰਹੇ ਹੱਸਦਾ ਹਸਾਉਂਦਾ। ਮੈਨੂੰ ਜੀਤ ਜੀਤ ਕਹਿ ਕੇ। ਹੋਵੇ ਠੰਡੇ ਜਿਹੇ ਸੁਭਾਅ ਦਾ, ਰਹੇ ਹੱਸਦਾ ਹਸਾਉਂਦਾ। ਮੈਨੂੰ ਜੀਤ।
ਕੀ ਹੋ ਗਿਆ? ਓ ਕੀ ਹੋ ਗਿਆ?
ਓ ਬਾਈ ਜੀ।
ਹਾਂ। ਸ਼ਰਾਬ। ਪੁੱਛ ਕੇ ਸ਼ਰੀਫ, ਮੂੰਹ ਤੇ ਧਰੇ ਨਾ ਸ਼ਰਾਬ। ਸਿਹਰੇ ਬੰਨ੍ਹ ਕੇ ਲਿਜਾਊ ਤੈਨੂੰ ਪਾਸ਼ ਲੰਬੀ ਟਾਬ। ਸਿਹਰੇ ਬੰਨ੍ਹ ਕੇ ਲਿਜਾਊ ਤੈਨੂੰ ਪਾਸ਼ ਲੰਬੀ ਟਾਬ। ਬੈਠੀ ਲੈ ਕੇ ਨਾਲ ਲਾਲ ਫੁਲਕਾਰੀ, ਲੋਕਾਂ ਵਿੱਚ ਖੇਡਿਆ ਕਰੀਂ, ਨੀ ਮੁੰਡਾ ਤਾਏ ਦਾ ਲੱਗਾ ਪਟਵਾਰੀ। ਲੋਕਾਂ ਵਿੱਚ ਖੇਡਿਆ ਕਰੀਂ, ਮੁੰਡਾ ਤਾਏ ਦਾ ਲੱਗਾ ਪਟਵਾਰੀ।
ਤਾੜੀ ਬਣਦੀ ਹੈ ਜੀ, ਮਾਰ ਦਿਆ ਕਰੋ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਔਰ ਬੇਅੰਤ ਮਾਇਆ, ਨਾਂ ਨਹੀਂ ਦੱਸ ਰਹੇ ਜੀ। ਤੁਸੀਂ ਮੇਰਾ ਮਾਣ ਕਰਦੇ ਹੋ, ਮੇਰਾ ਵੀ ਹੱਕ ਬਣਦਾ ਵੀ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਾਂ। ਨਾਂ ਕਿਰਪਾ ਕਰਕੇ ਦੱਸ ਦਿਆ ਕਰੋ। ਦਵਿੰਦਰਪਾਲ ਚਾਹਲ ਜੀ, ਸਾਡੇ ਡਾਕਟਰ ਸਾਹਿਬ, ਮੇਰੇ ਛੋਟੇ ਭਰਾਤਾ ਜੀ, ਬਹੁਤ ਸਾਰਾ ਮਾਣ 500 ਰੁਪਏ ਦੇ ਕੇ ਗਏ ਨੇ। ਹੋਰ ਵੀ ਬਹੁਤ ਸਾਰੀਆਂ ਸੰਗਤਾਂ ਵੱਲੋਂ, ਛੋਟੇ ਵੱਡੇ ਭੈਣ ਭਰਾਵਾਂ ਵੱਲੋਂ ਬਹੁਤ ਸਾਰਾ ਹੀ ਸਤਿਕਾਰ ਆ ਰਿਹਾ, ਬਹੁਤ ਮਾਣ। ਮੈਂ ਹਿਰਦੇ ਚੋਂ ਤੁਹਾਡਾ ਮਸ਼ਕੂਰ ਹਾਂ। ਆਤਮਾ
ਚੱਲ ਕੇ ਆਏ ਹੋਏ ਨੇ ਛਿੰਝ ਮੇਲੇ ਤੇ, ਜਿਨ੍ਹਾਂ ਦੀ ਡਿਊਟੀ ਲਾਈ ਸਰਜੀਤ ਅੰਕਲ ਨੇ, ਸਪੈਸ਼ਲ ਇਸ ਛਿੰਝ ਮੇਲੇ ਦੇ ਸਾਡੇ ਦਰਮਿਆਨ ਪਹੁੰਚੇ ਹੋਏ ਨੇ। ਉਹਨਾਂ ਦਾ ਇੱਥੇ ਪਹੁੰਚ ਕੇ ਧੰਨਵਾਦ ਕਰਦਾ। ਸਾਡੇ ਨਗਰ ਦੇ ਸਰਪੰਚ ਸਾਹਿਬਾਨ, ਪਤਵੰਤੇ ਸੱਜਣ ਉਹਨਾਂ ਦਾ welcome ਕਰ ਰਹੇ ਆ। ਮੈਂ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਦਰਮਿਆਨ ਸਹੋਤਾ ਸਾਹਿਬ ਜੀ ਗੜ੍ਹਸ਼ੰਕਰ ਤੋਂ, ਸਪੈਸ਼ਲ ਯੂਕੇ ਦੀ ਧਰਤੀ ਤੋਂ ਜਿਹੜੇ ਇੱਥੇ ਪਹੁੰਚੇ ਸਨ, ਸ਼੍ਰੀ ਗੁਰੂ ਤੇਗ ਬਹਾਦਰ ਸਿੰਘ ਟੈਂਪਲ ਵੁਲਵਰਹੈਂਪਟਨ ਵੱਲੋਂ 1 ਲੱਖ ਰੁਪਈਏ ਦਾ ਜਿਹੜਾ ਛਿੰਝ ਮੇਲੇ ਦਾ ਜਿਹੜਾ ਮਾਨ ਸਨਮਾਨ ਕੀਤਾ ਗਿਆ ਸਹੋਤਾ ਅੰਕਲ ਵੱਲੋਂ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਆ। ਕੁਝ ਮਾਨ ਸਨਮਾਨ ਦੀ ਰਸਮ ਜਿਹੜੀ ਅਸੀਂ ਇਹਨਾਂ ਦੇ ਹੱਥੋਂ ਸ਼ੁਰੂ ਕਰਵਾਵਾਂਗੇ ਅੱਜ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸਰਜੀਤ ਸਿੰਘ ਸਨ ਆਫ ਗੁਰਮੁਖ ਸਿੰਘ, ਸਰਜੀਤ ਸਾਡਾ ਵੀਰ ਸਾਡੇ ਦਰਮਿਆਨ ਪਹੁੰਚਾ ਹੋਵੇ ਤੇ ਆ ਕੇ ਆਪਣਾ ਮਾਨ ਸਨਮਾਨ ਲਵੇ। ਉਹਨਾਂ ਤੋਂ ਬਾਅਦ ਸਤੀਸ਼ ਕੁਮਾਰ ਟੋਨੀ ਸਨ ਆਫ ਸਵਰਨਾ ਰਾਮ, ਸਤੀਸ਼ ਕੁਮਾਰ ਟੋਨੀ ਸਨ ਆਫ ਸਵਰਨਾ ਰਾਮ ਸਾਡੇ ਦਰਮਿਆਨ ਪਹੁੰਚੇ ਹੋਣ ਤੇ ਆ ਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਉਹਨਾਂ ਤੋਂ ਬਾਅਦ ਪਵਨ ਕੁਮਾਰ ਸਨ ਆਫ ਗੁਰਦੇਵ ਸਿੰਘ, ਪਵਨ ਕੁਮਾਰ ਸਨ ਆਫ ਗੁਰਦੇਵ ਸਿੰਘ, ਆਓ ਜੀ, ਆ ਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ।
ਸੁਖਮਨ ਮਲਸੀਆਂ ਤੇ ਜੋਬਨ ਸ਼ੰਕਰ ਕਿੱਥੇ ਨੇ? ਬੱਚਿਆਂ ਦਾ ਸੁਖਮਨ ਮਲਸੀਆਂ, ਜੋਬਨ ਸ਼ੰਕਰ। ਜਲਦੀ ਸੁਖਮਨ ਹੱਥ ਖੜਾ ਕਰੋ ਬਈ। ਸੁਖਮਨ ਮਲਸੀਆਂ, ਜੋਬਨ ਸ਼ੰਕਰ ਜੀ। ਅਗਲੀ ਪਰਚੀ ਬੋਲ ਦਿਓ। ਪਰਚੀ ਤੁਹਾਡੇ ਕੋਲ ਹੀ।
ਲਓ ਜੀ, ਉਹਨਾਂ ਤੋਂ ਬਾਅਦ ਮਨੋਹਰ ਸਨ ਆਫ ਸੀਬੂ ਰਾਮ USA ਵਾਲੇ, ਮਨੋਹਰ ਸਨ ਆਫ ਸੀਬੂ ਰਾਮ USA ਵਾਲੇ, ਜੇ ਸਾਡੇ ਦਰਮਿਆਨ ਪਹੁੰਚੇ ਨੇ ਤੇ ਆ ਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਉਹਨਾਂ ਤੋਂ ਬਾਅਦ ਗੁਰਬਚਨ ਮੱਟੂ ਜੀ।
ਬਈ ਅਗਲੀ ਕੁਸ਼ਤੀ ਕਰੋਗੇ, ਅਖਾੜੇ ਦੇ ਲਾਗੇ ਆ ਜਾਓ ਦੋਨੋਂ ਮੱਲ, ਅਲੀ ਉੱਪਲ ਭੂਪਾ ਤੇ ਪ੍ਰਵੀਨ ਸਿੱਧਵਾਂ ਬੇਟ। ਅਗਲੀ ਕੁਸ਼ਤੀ ਦੇ ਮੱਲ ਗੋਡੇ ਕੱਸ ਕੇ ਤਿਆਰੀ ਰੱਖੋ।
ਪਰਮਜੀਤ ਕਲੇਰ ਕਮੇਟੀਦਾਰ, ਪਰਮਜੀਤ ਕਲੇਰ ਕਮੇਟੀਦਾਰ, ਇਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਇੱਥੇ ਪਹੁੰਚਿਆ ਹੋਵੇ, ਆ ਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਉਹਨਾਂ ਤੋਂ ਬਾਅਦ ਅਮਨ ਟੈਂਟ ਹਾਊਸ, ਨਿੰਮਾ ਸਾਡਾ ਵੀਰ, ਅਮਨ ਟੈਂਟ ਹਾਊਸ ਵਾਲੇ ਆਓ ਜੀ, ਆ ਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਇਹਨਾਂ ਤੋਂ ਬਾਅਦ ਲਹਿੰਬਾ ਰਾਮ, ਲਹਿੰਬਾ ਰਾਮ। ਇਹਨਾਂ ਤੋਂ ਬਾਅਦ ਨੇਕ ਬਰੰਗ ਜੀ, ਨੇਕ ਬਰੰਗ ਜੀ ਗੀਤਕਾਰ ਨੇ, ਜੇ ਸਾਡੇ ਦਰਮਿਆਨ ਪਹੁੰਚੇ ਤੇ ਆ ਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਇਹਨਾਂ ਤੋਂ ਬਾਅਦ ਜੋਗਰਾਜ ਕਮੇਟੀਦਾਰ ਜੀ, ਜੋਗਰਾਜ ਕਮੇਟੀਦਾਰ, ਇਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਇੱਥੇ ਬੈਠਾ ਹੋਵੇ, ਆ ਕੇ ਆਪਣਾ ਸਨਮਾਨ ਪ੍ਰਾਪਤ ਕਰੇ। ਭਗਤ ਸਿੰਘ ਚੇਲਾ, ਆਓ ਜੀ, ਭਗਤ ਸਿੰਘ ਚੇਲਾ ਆ ਕੇ ਆਪਣਾ ਸਨਮਾਨ ਉਹ ਵੀ ਪ੍ਰਾਪਤ ਕਰਨ। ਵਿਜੇ ਕੁਮਾਰ ਜੀ ਬਿਜਲੀ ਵਾਲੇ, ਸੋਨੂ ਪੱਥਰ ਵਾਲਾ, ਲਖਵੀਰ ਸਿੰਘ ਸੋਨੂ ਪੱਥਰ ਵਾਲਾ। ਇਹਨਾਂ ਤੋਂ ਬਾਅਦ ਗਗਨਦੀਪ ਭਾਰਦਵਾਜ, ਇਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਇੱਥੇ ਬੈਠਾ ਹੋਵੇ, ਆ ਕੇ ਆਪਣਾ ਸਨਮਾਨ ਪ੍ਰਾਪਤ ਕਰੇ ਜੀ। ਗੁਰਪਿੰਦਰ ਸਿੰਘ ਨੱਥੇਵਾਲ, ਗੁਰਪਿੰਦਰ ਸਿੰਘ ਜੀ ਨੱਥੇਵਾਲ ਤੋਂ ਆਓ ਜੀ, ਤੁਸੀਂ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਕੇਵਲ ਕ੍ਰਿਸ਼ਨ ਸਨ ਆਫ ਨੌਰੀਆ ਰਾਮ, ਕੇਵਲ ਕ੍ਰਿਸ਼ਨ ਸਨ ਆਫ ਨੌਰੀਆ ਰਾਮ, ਇਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਇੱਥੇ ਆਇਆ ਹੋਵੇ, ਆ ਕੇ ਆਪਣਾ ਸਨਮਾਨ ਪ੍ਰਾਪਤ ਕਰੇ ਜੀ। ਰਕੇਸ਼ ਕੁਮਾਰ ਸਨ ਆਫ ਪਿਆਰੂ, ਰਕੇਸ਼ ਕੁਮਾਰ ਸਨ ਆਫ ਪਿਆਰੂ ਸਪੇਨ ਵਾਲੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆ ਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ।
ਅਲੀ ਹੇਰਾ ਤੇ ਪ੍ਰੇਮ ਮਹਿਲਪੁਰ ਅਖਾੜੇ ਜਾਓ ਦੋਨੋਂ ਪਹਿਲਵਾਨ।
ਸਰਦਾਰ ਪ੍ਰਗਟ ਸਿੰਘ ਜੀ, ਸਰਦਾਰ ਪ੍ਰਗਟ ਸਿੰਘ ਜੀ ਬਾਹਰਿਆਂ ਦੇ।
ਮਿਹਨਤ ਕਰਦੇ ਨਿਆਣਿਆਂ ਬੱਚਿਆਂ ਨੂੰ, 100 ਬੱਚਾ ਹਰ ਰੋਜ਼ ਇਸ ਗਰਾਊਂਡ ਵਿੱਚ ਆਉਂਦਾ। ਲਓ ਰੂਬਲ ਉਧਰ ਬੇਨਤੀ ਕਰਦਾ, ਮੈਦਾਨ ਦੇ ਵਿੱਚ ਆਓ ਫਟਾਫਟ, ਕੰਮ ਕੋ ਵਧੀਆ ਕਰਕੇ ਵਿਖਾਓ, ਵਧੀਆ ਕੁਸ਼ਤੀ ਲੜੋ। ਸਰ ਸਾਡੇ ਗੋਪੀ ਉੱਪਲ, ਟੋਨੀ ਉੱਪਲ।